ਜਿਹੜਾ ਆਪਣਾ ਹੋਵੇ ਨਾ, ਅਸੀਂ ਉਹਦੇ ਨਾਲ ਹੀ ਦੁੱਖ ਸਾਂਝਾ ਕਰਦੇ ਆਂ। ਗੈਰਾਂ ਨਾਲ ਸਾਂਝਾ ਕਰੋਗੇ ਤੇ ਮਖੌਲ ਉਡਾਉਣਗੇ ਤੁਹਾਡੀ ਪਿੱਠ ਤੇ। ਆਪਣਿਆਂ ਨਾਲ ਹੀ ਸੁੱਖ ਦੀ ਬਾਤ ਪਾਉਨੇ ਆ, ਆਪਣਿਆਂ ਕੋਲ ਹੀ ਪੀੜ ਫੋਲਦੇ ਆ, ਆਪਣਿਆਂ ਦੇ ਕੋਲ ਹੀ ਮਾਣ ਦੀ ਬਾਤ ਕਰੀਦੀ ਹੈ। ਆਪਦਿਆਂ ਨੂੰ ਤਾਨਾ ਵੀ ਮਾਰ ਦਈਦਾ ਜੇ ਬਾਂਹ ਨਾ ਫੜੇ ਕੋਈ ਤੇ। ਤੇ ਆਪਣਿਆਂ ਦੇ ਕੋਲ ਹੀ ਲੋੜਾਂ ਦੱਸੀਦੀਆਂ ਨੇ, ਮਤਲਬ ਆਪਣਾ ਦੱਸੀਦਾ, ਮੈਨੂੰ ਲੋੜ ਹੈ ਤੇਰੇ ਤਾਈਂ, ਮੇਰੀ ਮਦਦ ਕਰ। ਤੋ ਐ ਗੁਰੂ ਦੇਵ, ਤੇਰੇ ਤੇ ਮਾਣ ਹੈ, ਤੂੰ ਮੇਰਾ ਆਪਣਾ ਹੈ, ਤੇਰੇ ਅੱਗੇ ਹੀ ਦੁੱਖ ਫੋਲਦਾ ਹੈ ਤੇ ਤੇਥੋਂ ਹੀ ਮੰਗਾਂ ਮੰਗਦਾ ਮੈਂ। ਭਗਤ ਤੇ ਕਹਿੰਦੇ ਨੇ, ਮੈਨੂੰ ਸੋਹਣੀ ਘਰ ਵਾਲੀ ਚਾਹੀਦੀ ਹੈ, ਤੈਥੋਂ ਮੰਗਣੀ ਹੈ ਅਕਾਲ ਪੁਰਖ। ਪੈਰੀਂ ਜੋੜਾ ਹੈ ਨਹੀਂ, ਉਹ ਵੀ ਤੇਰੇ ਕੋਲੋਂ ਮੰਗਣਾ ਹੈ। ਆਟਾ ਹੈ ਨਹੀਂ ਘਰ ਵਿੱਚ, ਉਹ ਵੀ ਤੇਰੇ ਕੋਲੋਂ ਮੰਗਣਾ ਹੈ। ਦੁਇ ਸਿਰ ਮੰਗੂ ਚੂਨਾ, ਪਾਓ ਘੀਓ ਸੰਗ ਲੂਨਾ।